ਦਿੱਕਤ ਆਣੀ ਹੋਣੀ ਤੁਹਾਡੇ?
ਬਿਲਕੁਲ ਸਰ, ਬਿਲਕੁਲ, ਫੁੱਲ ਫਲੈਜ ਤੁਹਾਨੂੰ ਫੁੱਲ ਸਟਾਕ ਮਿਲੂਗਾ।
ਮਾਲਕ ਨੇ। ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਦੀਪਕ ਟੈਲੀਕਾਮ ਮਲੌਦ ਦੇ ਵਿੱਚ ਬੈਠਾ। ਜੈ ਮਾਤਾ ਦੀ ਦੋਸਤੋ, ਬਹੁਤ ਹੀ ਵਧੀਆ ਦਿਨ ਅੱਜ ਦਾ। ਪੰਕਜ ਜੀ ਔਰ ਕੁਨਾਲ ਜੀ ਸਾਡੇ ਦਰਮਿਆਨ ਆਏ ਨੇ ਮੇਰੀ ਦੁਕਾਨ ਤੇ, ਸ਼ਾਪ ਤੇ ਮਲੌਦ। 8 ਸਾਲ ਪਹਿਲਾਂ ਆਏ ਸੀ ਮਲੌਦ ਕਦੇ ਇਹ। 8 ਸਾਲ ਹੋ ਗਏ ਹੋਣਗੇ। ਹਾਂਜੀ, ਤੁਹਾਨੂੰ ਵੀ ਹੋ ਗਏ ਹੋਣਗੇ 8 ਸਾਲ?
10 ਸਾਲ ਹੀ ਹੋ ਗਏ।
10 ਸਾਲ ਹੋ ਗਏ ਉੱਥੇ। ਇਹ LG, ਮੈਂ ਤੁਹਾਡਾ ਇੰਟਰੋਡਕਸ਼ਨ ਕਰਵਾ ਦਿੰਦਾ। LG company ਦੇ ਡਿਸਟ੍ਰੀਬਿਊਟਰ ਨੇ ਪੂਰਾ ਲੁਧਿਆਣਾ। ਪੰਕਜ ਇਹਨਾਂ ਦਾ ਨਾਮ ਹੈ, ਪੰਕਜ ਜੀ LG ਦੇ ਅਥਰਾਈਜ਼ਡ ਡਿਸਟ੍ਰੀਬਿਊਟਰ ਨੇ। ਜਿੰਨਾ ਵੀ ਆਪਣਾ ਅਰਾਊਂਡ ਲੁਧਿਆਣੇ ਦੇ ਅਰਾਊਂਡ ਜੋ ਵੀ ਹੈ, ਜਿੱਥੋਂ ਵੀ LG ਮਤਲਬ ਨਿਕਲਦਾ, ਇਹਨਾਂ ਦੇ ਕੋਲੋਂ ਨਿਕਲਦਾ ਔਰ ਸਾਰਾ ਲੇਖਾ ਜੋਖਾ ਸਾਂਭਦੇ ਨੇ। ਜਿਹੜੇ ਕੁਨਾਲ ਜੀ ASM ਨੇ, LG ਦੇ ਆਫੀਸਰ ਨੇ, ਇਹਨਾਂ ਨੂੰ ਸਾਂਭਣ ਵਾਲੇ ਇਹ ਨੇ ਉੱਪਰ ਕੰਪਨੀ ਦੀ ਟੀਮ ਦੇ। ਔਰ ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਦੀਪਕ ਟੈਲੀਕਾਮ ਮਲੌਦ ਦੇ ਵਿੱਚ ਬੈਠਾ, ਮੈਨੂੰ ਮਿਲਣ ਆਏ ਨੇ ਬਹੁਤ ਸਪੈਸ਼ਲ ਔਰ ਮੇਰਾ ਇੰਨਾ ਮਾਣ ਇਹਨਾਂ ਨੇ ਵਧਾਇਆ। ਇੱਕ ਪਾਰਟੀ ਸੀ ਇਹਨਾਂ ਵੱਲੋਂ ਆਰਗੇਨਾਈਜ਼ ਕੀਤੀ ਗਈ ਸੀ, ਉਹਦੇ ਵਿੱਚ ਮੈਨੂੰ ਸਰਟੀਫਿਕੇਟ ਦਿੱਤਾ LG ਵੱਲੋਂ ਔਰ ਮੈਨੂੰ ਗਿਫਟ ਵੀ ਦਿੱਤਾ ਇਹਨਾਂ ਨੇ ਔਰ ਨਿਊ ਅਮਰਜਿੰਗ ਅਵਾਰਡ, ਇਹਨਾਂ ਨੇ ਮੈਨੂੰ ਅਵਾਰਡ ਦਿੱਤਾ। ਬਹੁਤ ਇਹਨਾਂ ਦਾ ਮਤਲਬ ਮੈਂ ਦੇਣ ਨਹੀਂ ਦੇ ਸਕਦਾ LG company ਦਾ। ਬਹੁਤ thank you ਆ ਜੀ ਇਹਨਾਂ ਵੱਲੋਂ ਅਵਾਰਡ ਦੇਣ ਲਈ ਔਰ ਬਾਕੀ ਬਹੁਤ ਇਹਨਾਂ ਦਾ ਧੰਨਵਾਦ ਆ, welcome ਹੈ ਸਾਡੇ ਮਲੌਦ ਆਉਣ ਲਈ। ਔਰ ਮੈਂ ਉਮੀਦ ਕਰਦਾ ਕਿ LG company ਵੱਲੋਂ ਮਤਲਬ ਕਦੇ ਵੀ ਮੇਰੇ ਏਰੀਏ ਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਹੋਊਗੀ। ਪਹਿਲਾਂ ਵੀ ਨਹੀਂ ਕਦੇ ਹੋਣ ਦਿੱਤੀ, ਹੁਣ ਤਾਂ ਬਿਲਕੁਲ ਨਹੀਂ ਹੋਣ ਦੇਣੀ। ASM ਸਾਡੇ ਨਾਲ, ਪੂਰੀ ਸਾਡੀ ਟੀਮ ਨਾਲ ਹੈ, ਕਦੇ ਵੀ ਨਹੀਂ ਹੋਊਗੀ। ਹਾਂਜੀ ਸਰ।
ਬਿਲਕੁਲ ਸਰ, ਬਿਲਕੁਲ, ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। LG company ਹਮੇਸ਼ਾ ਤੁਹਾਡੇ ਨਾਲ ਖੜੀ ਹੈ।
Thank you sir, thank you. ਹਾਂਜੀ, ਬਾਕੀ ਸਟਾਕ ਦੀ ਤਾਂ ਮੈਨੂੰ ਕਦੇ ਦਿੱਕਤ ਆਣੀ ਨਹੀਂ ਤੁਹਾਡੇ?
ਬਿਲਕੁਲ ਸਰ, ਬਿਲਕੁਲ, ਫੁੱਲ ਫਲੈਜ ਤੁਹਾਨੂੰ ਫੁੱਲ ਸਟਾਕ ਮਿਲੂਗਾ।
ਮਾਲਕ ਨੇ ਜੀ ਇਹ, ਮਾਲਕ LG company ਦੇ ਸਾਡੇ ਏਰੀਏ ਦੇ।
Thank you sir, thank you Deepak ji, congratulation ਤੁਹਾਨੂੰ ਬਾਕੀ ਬਹੁਤ ਬਹੁਤ।
<laughs> Thank you.
Thank you sir.
Thank you sir. ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ।